ਸਾਥੀਓ, ਜੈ ਭੀਮ, ਜੈ ਭਾਰਤ, ਜੈ ਸੰਵਿਧਾਨ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਅੱਜ ਅਸੀਂ ਇੱਕ ਬਹੁਤ ਜ਼ਰੂਰੀ ਸੂਚਨਾ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵੱਲੋਂ ਲੈ ਕੇ ਆਪ ਜੀ ਦੇ ਸਨਮੁਖ ਪੇਸ਼ ਹੋਏ ਹਾਂ, ਅਪੀਲ ਕਰਨ ਲਈ ਇੱਕ ਕਿ ਸਾਡੇ ਪਟਿਆਲੇ ਜ਼ਿਲ੍ਹੇ ਨਾਲ ਸੰਬੰਧਿਤ ਸਾਡੇ SC BC ਮਹਾਪੰਚਾਇਤ ਦੇ ਜੋ ਸਾਥੀ ਨੇ, ਜੋ ਉਹਨਾਂ ਨੇ ਇੱਕ ਐਕਸ਼ਨ ਕਮੇਟੀ ਬਣਾ ਕੇ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਜਿਹੜਾ ਪਟਿਆਲਾ ਵਾ, ਉਹਦੇ ਬਾਹਰ ਇੱਕ 5 ਅਗਸਤ ਨੂੰ, 5/8 ਨੂੰ 2024 ਨੂੰ ਇੱਕ ਧਰਨਾ ਪ੍ਰਦਰਸ਼ਨ ਦਾ ਪ੍ਰੋਗਰਾਮ ਰੱਖਿਆ ਉੱਥੇ ਪਟਿਆਲਾ ਜ਼ਿਲ੍ਹਾ ਭਲਾਈ ਅਫਸਰ ਹੈ ਜਿਹੜਾ, ਉਹਦੇ ਦਫ਼ਤਰ ਦੇ ਬਾਹਰ। ਸੋ ਅਸੀਂ ਰਿਜ਼ਰਵੇਸ਼ਨ ਚੋਰ ਫੜੋ ਮੋਰਚਾ ਮੋਹਾਲੀ ਵੱਲੋਂ ਉਸ ਪ੍ਰੋਗਰਾਮ ਦੀ, ਉਸ ਧਰਨਾ ਪ੍ਰਦਰਸ਼ਨ ਦੀ ਪੂਰਜ਼ੋਰ ਹਮਾਇਤ ਕਰਦੇ ਹਾਂ ਤੇ ਆਪਣੇ ਸਾਰੇ ਜਿੰਨੇ ਵੀ ਮੋਰਚੇ ਦੇ ਸਾਡੇ ਆਗੂ ਸਾਹਿਬਾਨ ਨੇ, ਸਾਡੇ ਵਲੰਟੀਅਰਸ ਨੇ, ਸਾਡੇ ਮੈਂਬਰ ਨੇ, ਅਸੀਂ ਸਾਰਿਆਂ ਨੂੰ ਬੇਨਤੀ ਕਰਦੇ ਹਾਂ ਕਿ ਆਪਾਂ ਉਸ ਧਰਨੇ ਦੇ ਵਿੱਚ ਤਨ ਮਨ ਧਨ ਨਾਲ ਹਾਜ਼ਰ ਉੱਥੇ ਉਹਨਾਂ ਦਾ ਸਹਿਯੋਗ ਦੇਣਾ ਵਾ। ਤੇ ਜਿਹੜੇ ਸਾਡੇ ਨੇੜਲੇ ਜ਼ਿਲ੍ਹੇ ਆ, ਜਿਵੇਂ ਮਲੇਰਕੋਟਲਾ ਹੋ ਗਿਆ, ਬਰਨਾਲਾ ਹੋ ਗਿਆ, ਲੁਧਿਆਣਾ ਹੋ ਗਿਆ ਜਾਂ ਸੰਗਰੂਰ ਹੋ ਗਿਆ, ਜਿੰਨੇ ਸਾਡੇ ਪਟਿਆਲੇ ਦੇ ਨੇੜਲੇ ਜ਼ਿਲ੍ਹੇ ਪੈਂਦੇ ਆ, ਸਾਰੇ ਜਿਹੜੇ ਸਾਡੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਆਗੂ ਸਾਹਿਬਾਨ ਨੇ, ਉਹ 5 ਅਗਸਤ ਨੂੰ ਪਟਿਆਲੇ ਉਸ ਧਰਨੇ ਦੇ ਵਿੱਚ ਸ਼ਮੂਲੀਅਤ ਕਰਨ। ਤੇ ਅਸੀਂ ਐਕਸ਼ਨ ਕਮੇਟੀ ਨੂੰ ਇਹ ਵੀ ਵਿਸ਼ਵਾਸ ਦਿਵਾਉਂਦੇ ਹਾਂ ਕਿ ਜਿੰਨਾ ਤੁਸੀਂ ਸੋਚਿਆ ਵਾ, ਇਸ ਤੋਂ ਵੱਧ ਕੇ ਉੱਥੇ ਆਪਾਂ ਇਕੱਠ ਕਰਾਂਗੇ ਤੇ ਸਰਕਾਰ ਦੇ ਜ਼ਿਲ੍ਹਾ ਭਲਾਈ ਅਫਸਰ ਦਫ਼ਤਰ ਜਿਹੜਾ ਪਟਿਆਲਾ ਵਾ, ਉਹਦੇ ਨੱਕ ਦੇ ਵਿੱਚ ਦਮ ਕਰਾ ਕੇ ਜਿਹੜੀਆਂ ਪਟਿਆਲੇ ਨਾਲ ਸੰਬੰਧਿਤ ਸ਼ਿਕਾਇਤਾਂ ਉਹ ਦੱਬੀ ਬੈਠੇ ਆ ਜਾਂ ਹੋਰ ਜਿਹੜੀਆਂ ਮੰਗਾਂ ਵੀ ਉਹ ਪੂਰਤੀ ਨਹੀਂ ਕਰ ਰਹੇ, ਆਪਾਂ ਸਾਰਿਆਂ ਨੇ ਉਦੋਂ ਉੱਥੇ ਇੱਕ ਵੱਡਾ ਇਕੱਠ ਕਰਕੇ ਉੱਥੇ ਸਰਕਾਰ ਦੇ ਨਾਸੀ ਧੂੰਆਂ ਲੈ ਕੇ ਆਉਣਾ ਵਾ। ਤੇ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਜਿਹੜਾ ਇੱਕ ਵਫਦ ਹੈ ਅਧਿਕਾਰ ਤੌਰ ਤੇ, ਉਹ ਸਾਡੇ ਅਵਤਾਰ ਸਿੰਘ ਜੀ ਸਹੋਤਾ, ਜੋ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਦੇ ਸਪੋਕਸਮੈਨ ਵੀ ਨੇ, ਬੁਲਾਰੇ ਨੇ ਤੇ SC BC ਮਹਾਪੰਚਾਇਤ ਦੇ ਸਾਡੇ ਸੀਨੀਅਰ ਆਗੂ ਸਾਹਿਬਾਨ ਨੇ, ਇਹਨਾਂ ਦੀ ਅਗਵਾਈ ਦੇ ਵਿੱਚ ਕੋਟਕਪੂਰੇ ਤੋਂ ਤੇ ਜਿੰਨੇ ਹੋਰ ਇੱਧਰ ਬਰਨਾਲੇ ਤੋਂ ਜਾਂ ਨਾਭੇ ਤੋਂ ਜਾਂ ਹੋਰ ਰਸਤੇ ਜਿਵੇਂ ਮਲੇਰਕੋਟਲਾ ਪੈਂਦਾ ਵਾ, ਇਸ ਏਰੀਏ ਦੇ ਵਿੱਚੋਂ ਜਿੰਨੀ ਸਾਰੀ ਸੰਗਤ ਸਾਡੀ ਜਾਣੀ ਹੈ, ਉਹ ਇਹਨਾਂ ਦੀ ਅਗਵਾਈ ਦੇ ਵਿੱਚ, ਸਹੋਤਾ ਸਾਹਿਬ ਦੀ ਅਗਵਾਈ ਦੇ ਵਿੱਚ ਜਾਣਗੇ। ਸੋ ਮੈਂ ਸਾਰਿਆਂ ਨੂੰ ਅਪੀਲ ਕਰਦਾ ਰਿਜ਼ਰਵੇਸ਼ਨ ਚੋਰ ਫੜੋ ਮੋਰਚੇ ਵੱਲੋਂ ਕਿ ਜਿਹੜੀ ਇਹ ਜੰਗ ਸਾਡੀ ਹੋਂਦ ਦੀ ਲੜਾਈ ਸ਼ੁਰੂ ਹੋਈ ਹੈ, ਉਹਨੂੰ ਆਪਾਂ ਆਪਦੀ ਇਕੱਠ ਵੱਧ ਤੋਂ ਵੱਧ ਕਰਕੇ ਆਪਾਂ ਆਪਦੀ ਹੋਂਦ ਦਰਸਾਈਏ ਤੇ ਆਪਣੀਆਂ ਸੰਵਿਧਾਨਕ ਮੰਗਾਂ ਵਾ ਜਿਹੜੀਆਂ, ਉਹਨਾਂ ਨੂੰ ਮਨਵਾਉਣ ਦੇ ਵਿੱਚ ਸਰਕਾਰ ਦੇ ਨੱਕ 'ਚ ਦਮ ਕਰੀਏ। ਸੋ ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਮੇਰੇ ਨਾਲ ਸਰਦਾਰ ਰਜਿੰਦਰ ਸਿੰਘ ਜੀ ਰਾਜੂ ਜੋਧਾਂ, ਜੋ ਸ੍ਰੀ ਗੁਰੂ ਰਵਿਦਾਸ ਫੈਡਰੇਸ਼ਨ ਪੰਜਾਬ ਦੇ ਪ੍ਰਧਾਨ ਨੇ, ਜੋ ਉਹਨਾਂ ਦੇ ਨਾਲ ਨੇ ਸੁਰਿੰਦਰ ਸਿੰਘ ਕੈਰੋਂ ਜੀ, ਜੋ ਗੱਲਾ ਮਜ਼ਦੂਰ ਯੂਨੀਅਨ ਹੈ ਉਹਨਾਂ ਦੇ ਪ੍ਰਧਾਨ ਨੇ, ਉਹਨਾਂ ਦੇ ਨਾਲ ਗੁਰਤੇਜ ਸਿੰਘ ਜੀ ਬਿੱਟੂ, ਇਹ ਵੀ ਜੋ ਕੈਸ਼ੀਅਰ ਨੇ ਗੱਲਾ ਮਜ਼ਦੂਰ ਯੂਨੀਅਨ ਪੰਜਾਬ ਦੇ। ਸੋ ਸਾਰੇ ਸਾਥੀ ਹੈ ਜਿਹੜੇ, ਅਸੀਂ ਤੁਹਾਨੂੰ ਸਾਰੇ ਅਪੀਲ ਕਰਦੇ ਹਾਂ ਕਿ ਆਪਾਂ 5 ਅਗਸਤ ਨੂੰ ਸਵੇਰੇ 9 ਵਜੇ ਪਟਿਆਲੇ ਦੇ ਵਿੱਚ ਜਿਹੜਾ ਜ਼ਿਲ੍ਹਾ ਭਲਾਈ ਅਫਸਰ ਦਾ ਦਫ਼ਤਰ ਹੈ, ਉਹਦੇ ਬਾਹਰ ਜੋ ਧਰਨਾ ਦਿੱਤਾ ਜਾ ਰਿਹਾ ਜੁਆਇੰਟ ਐਕਸ਼ਨ ਕਮੇਟੀ ਵੱਲੋਂ, ਆਪਾਂ ਸਾਰਿਆਂ ਨੇ ਉਹਦੇ ਵਿੱਚ ਸ਼ਮੂਲੀਅਤ ਕਰਕੇ ਆਪਣੀਆਂ ਮੰਗਾਂ ਮਨਵਾਉਣੀਆਂ। ਸਾਰਿਆਂ ਦਾ ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।